ਸਤਿ ਸ੍ਰੀ ਅਕਾਲ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਜੀ। ਤੇ ਅੱਜ ਹੈਗਾ ਜੀ ਇੱਕ ਸਿੰਮੀ ਦੀ ਸਰਪ੍ਰਾਈਜ਼। ਇਹਨੂੰ ਵੀ ਨਹੀਂ ਪਤਾ ਤੇ ਨਾ ਮੇਰੇ ਘਰਦਿਆਂ ਨੂੰ ਪਤਾ ਜੀ। ਠੀਕ ਹੈ ਜੀ। ਤੇ ਤੁਸੀਂ ਵੇਖ ਸਕਦੇ ਜੇ, ਮੂੰਹ ਦੋਵਾਂ ਨੇ ਨਹੀਂ ਧੋਤੇ। ਤੇ ਪਰ ਇਹ ਤੁਹਾਨੂੰ ਵੀਡੀਓ ਸ਼ਾਮ ਤੱਕ ਪੈ ਜਾਊਗੀ, ਜਿਹੜਾ ਸਰਪ੍ਰਾਈਜ਼ ਹੈ ਸਿੰਮੀ ਲਈ।
ਕੋਈ ਸਰਪ੍ਰਾਈਜ਼ ਨਹੀਂ ਜੇ ਹੈਗਾ, ਕੋਈ ਕੁਛ ਨਹੀਂ ਹੈਗਾ। ਐਵੇਂ ਝੂਠ ਸੱਚ ਮਾਰ ਕੇ ਗਾਂਹ ਗਏ ਜੇ, ਫੁੱਲੀਆਂ ਜਿਹੀਆਂ ਪਾ ਜਾਂਦੇ ਨੇ ਕਿ ਐਵੇਂ ਕਿਤੇ ਜਨਾਨੀ ਰੁੱਸ ਨਾ ਜਾਏ, ਇਦਾਂ ਹੀ ਬਸ ਮਿੱਠੀਆਂ ਗੋਲੀਆਂ ਦਿੰਦੇ ਰਹਿੰਦੇ ਨੇ। ਬਾਕੀ ਵੇਖ ਲਿਓ, ਕਹਿੰਦੇ ਨਾ ਕਿ ਬਹੁਤ ਵੱਡਾ ਸਰਪ੍ਰਾਈਜ਼ ਕੋਈ ਹੋਏਗਾ, ਲੈ ਕੇ ਆਵਾਂਗਾ ਸਿੰਮੀ ਵਾਸਤੇ, ਕੱਖ ਨਹੀਂ ਜੇ ਹੋਣਾ, ਬਸ ਉਹੀ ਜੇ ਸਾਰੀ ਉਮਰ ਕੰਮ ਕਰ, ਉਹੀ ਜਿਹੜਾ ਝਾੜੂ ਲਾ ਲਿਆ, ਪੋਚੇ ਲਾ ਲਏ, ਭਾਂਡੇ ਮਾਂਜ ਲਏ, ਆਹ ਬਣਾ ਲਓ ਜੀ, ਆਹ ਬਣਾ ਲਓ, ਬਸ ਇਹੋ ਕੁਛ ਹੀ ਜੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ। ਯਾਰ ਮੈਂ ਤੇ ਨਾ ਥੋੜੀ ਬੋਰ ਹੋਈ, ਅੱਕੀ ਪਈ ਆ ਜ਼ਿੰਦਗੀ ਤੋਂ ਕਿ ਰੋਜ਼ ਰੋਜ਼ ਉਹੀ ਕੰਮ, ਉਹੀ ਕੰਮ, ਉਹੀ ਕੰਮ। ਸਵੇਰੇ ਉੱਠ ਕੇ ਫੜ ਲਿਆ ਝਾੜੂ, ਪੋਚੇ ਮਾਂਜ ਲਿਆ, ਭਾਂਡਿਆਂ ਦਾ ਢੇਰ, ਬਸ ਉਹੀ ਰੂਟੀਨ। ਸੱਚੀ ਯਾਰ ਮੈਂ ਇਕੱਲੀ ਏਦਾਂ ਅੱਕ ਜਾਂਦੀ ਹਾਂ ਜਾਂ ਤੁਸੀਂ ਵੀ ਜਿਹੜੀਆਂ ਮਤਲਬ ਮੈਰਿਡ ਲੇਡੀਜ਼ ਨੇ ਉਹ ਵੀ ਸਾਰੀਆਂ ਏਦਾਂ ਹੀ ਬੋਰ ਹੋ ਜਾਂਦੀਆਂ ਨੇ ਰੋਜ਼ ਰੋਜ਼ ਉਹੀ ਕੰਮ ਕਰ ਕਰਕੇ? ਜ਼ਿੰਦਗੀ 'ਚ ਨਾ ਕੁਛ ਚੱਜ ਦਾ ਤੇ ਹੈ ਹੀ ਨਹੀਂ ਨਾ ਨਵਾਂ। ਅੱਜ ਹੈਗੀ ਜੇ ਬਾਰਾਂ ਤਰੀਕ, ਤੇ ਬਾਰਾਂ ਤਰੀਕ ਨੂੰ ਮੇਰੇ ਵਿਆਹ ਨੂੰ ਅੱਜ ਹੋ ਗਏ ਦੋ ਮਹੀਨੇ, ਤੇ ਚੱਜ ਦਾ ਤੇ ਵਿੱਚ ਕੁਛ ਨਹੀਂ ਨਾ ਹੈਗਾ। ਕੋਈ ਸਵਾਦ ਦਾ ਕੁਛ ਹੋਵੇ, ਕੋਈ ਬੰਦਾ ਕਿਤੇ ਘੁੰਮਣ ਜਾਵੇ, ਕਿਤੇ ਜਾਵੇ ਇੱਧਰ ਉੱਧਰ, ਨਾ ਘੁੰਮਣ ਘਾਮਣ ਕੋਈ ਲੈ ਕੇ ਨਹੀਂ ਜਾਂਦਾ। ਬਸ ਪਹਿਲਾਂ ਪਹਿਲਾਂ ਹੀ ਸਾਰੇ ਜਿਹੜੇ ਵਾਅਦੇ ਵੂਦੇ ਸੀਗੇ, ਉੱਥੇ ਜਾਣਾ, ਇੱਥੇ ਜਾਣਾ, ਇੱਦਾਂ ਉੱਦਾਂ, ਸਭ ਲਾਰੇ ਜੇ, ਸਭ ਝੂਠ ਗੱਲਾਂ ਸਾਰੀਆਂ। ਕੀ ਬਣਾਵਾਂ? ਵੇਖ ਲੈ ਜੋ ਮਰਜ਼ੀ ਬਣਾ ਲੈ। ਜੇ ਮੈਂ ਫੇਰ ਪੁੱਛ ਲੈਣਾ, ਦੱਸੋ ਸਹੀ ਬਣਾਵਾਂ ਕੀ? ਵੇਖ ਲੈ ਜੋ ਮਰਜ਼ੀ ਬਣਾ ਲਾ, ਇਹੋ ਗੱਲਾਂ। ਤੇ ਜਦੋਂ ਕਿਤੇ ਮੇਰੇ ਵਰਗੀ ਨੇ ਲਿਆ ਕੇ ਅੱਗੇ ਮੂੰਗੀ ਮਸਰਾਂ ਦੀ ਦਾਲ ਦੇ ਦਿੱਤੀ ਨਾ, ਅੱਜ ਮੂੰਗੀ ਮਸਰਾਂ ਦੀ ਦਾਲ ਬਣਾ ਲਈ ਹੈ। ਤੇ ਬੰਦਾ ਪੁੱਛੇ, ਜਦੋਂ ਤੁਹਾਨੂੰ ਪੁੱਛਣ ਡਈ ਹੈ ਕੀ ਬਣਾਵਾਂ, ਉਦੋਂ ਕਿਸੇ ਨੇ ਦੱਸਣਾ ਨਹੀਂ ਮਾਂ ਦੇ ਪੁੱਤ ਨੇ ਵੀ ਆਹ ਬਣਾ ਲਾ ਜਾਂ ਉਹ ਨਹੀਂ। ਬਸ ਸਾਰੀ ਜ਼ਿੰਦਗੀ ਮੈਨੂੰ ਲੱਗਦਾ ਇਸੇ ਕੰਮਾਂ 'ਚ ਲੰਘ ਜਾਣੀ। ਅੱਜ ਕੀ ਬਣਾਈਏ? ਹਾਏ ਹਾਏ, ਆਹ ਤੇ ਕੱਲ ਬਣਾਈ ਸੀ, ਅੱਜ ਕੀ ਬਣਾਈਏ, ਕੀ ਕਰੀਏ, ਕੀ ਨਾ ਕਰੀਏ। ਜਦੋਂ ਬੰਦਾ ਪੁੱਛੇ, ਤੁਹਾਨੂੰ ਪਹਿਲਾਂ ਪੁੱਛਣ ਡੇ ਕੀ ਬਣਾਈਏ, ਤੇ ਫਿਰ ਦੱਸ ਲਓ ਵੀ ਆਹ ਨਹੀਂ ਆਹ ਬਣਾ ਲਓ ਜੀ, ਆਹ ਨਹੀਂ ਸਾਨੂੰ ਖਾਧੀ ਜਾਂਦੀ। ਨਾ ਪਹਿਲਾਂ ਨਹੀਂ ਦੱਸਣਾ, ਮੁੜ ਕੇ ਸਾਰਾ ਘਰ ਸਿਰ ਤੇ ਚੁੱਕ ਲੈਣਾ ਵੀ ਆਹ ਕੀ ਬਣਾਤਾ, ਆਹ ਕੀ ਕੀਤਾ, ਆਹ ਕੀ ਕੀਤਾ। ਰੋਜ਼ ਕੀ ਖਾਈਏ, ਕੀ ਬਣਾਈਏ, ਕੀ ਖਾਈਏ, ਕੀ ਬਣਾਈਏ। ਬੰਦਾ ਕਿਤੇ ਬਾਹਰ ਘੁੰਮਣ ਘੰਮਣ ਲੈ ਜੇ ਕਿਤੇ। ਘੁੰਮਣ ਕਿੱਥੇ ਖੜਨਾ, ਬਸ ਕਦੇ ਵੀ ਨਹੀਂ ਘੁੰਮਣ, ਘੁੰਮਣ ਤੇ ਭੁੱਲ ਹੀ ਜਾਓ। ਗਰਮੀਆਂ 'ਚ ਜੀ ਗਰਮੀ ਬੜੀ ਲੱਗਦੀ ਹੈ, ਹੁਣ ਠੰਡ ਆ ਗਈ ਜੀ, ਹੁਣ ਧੁੰਦ ਬੜੀ ਹੈ, ਹੁਣ ਸਾਡੇ ਕੋਲ ਉੱਦਾਂ ਸਾਨੂੰ ਠੰਡ ਲੱਗਦੀ, ਸਾਡੇ ਪੈਰ ਸੁੰਨ ਹੋ ਜਾਂਦੇ ਆ। ਬੰਦਾ ਪੁੱਛੇ ਤੁਸੀਂ ਜਾਣਾ ਕਿਹੜੇ ਆ, ਕਿਹੜੇ ਮੌਸਮ 'ਚ ਜਾਣਾ, ਮੈਨੂੰ ਉਹ ਵੀ ਦੱਸ ਦਿਓ। ਨਾ ਕੋਈ ਨਹੀਂ, ਪਤਾ ਨਹੀਂ ਉੱਦਾਂ ਤੇ ਕਿਤੇ ਘੁੰਮਣ ਜਾਣਾ ਨਹੀਂ, ਪਤਾ ਨਹੀਂ ਜਿਹੜੇ ਉਹ ਫੇਰੇ ਚਾਰ ਲਏ ਸੀਗੇ ਉਦੋਂ ਕਿੱਦਾਂ ਘੁੰਮ ਲਿਆ ਸੀ ਇਹਨਾਂ ਨੇ। ਇਹਨਾਂ ਦਾ ਵੱਸ ਚੱਲਦਾ ਤੇ ਇਹਨਾਂ ਨੇ ਕਹਿਣਾ ਸੀ ਨਾ ਨਾ ਮੈਂ ਇੰਨਾ ਕੁ ਵੀ ਨਹੀਂ ਘੁੰਮਣਾ।
ਬਾਕੀ ਚੰਗਾ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੀ ਕਮੈਂਟਾਂ ਦੇ ਵਿੱਚ ਮੈਨੂੰ ਦੱਸਿਓ ਸਾਰੇ ਜਣੇ ਕਿ ਤੁਸੀਂ ਵੀ ਸਾਰੇ ਇਦਾਂ ਹੀ ਮੇਰੇ ਵਾਂਗ ਹੀ ਸੋਚਦੇ ਹੋ ਜਾਂ ਮੇਰੇ ਵਾਂਗ ਹੀ ਬੋਰ ਹੋਏ ਹੋ, ਜਾਂ ਤੁਸੀਂ ਆਪਣੀ ਆਪਣੀ ਲਾਈਫ ਦਾ ਇੰਜੋਏ ਕਰਦੇ ਹੋ। ਜੇ ਤੁਹਾਡੇ ਕੋਲ ਵੀ ਕੋਈ ਵਧੀਆ ਚੀਜ਼ ਹੈਗੀ ਹੈ, ਤੁਸੀਂ ਵੀ ਘਰ ਰਹਿ ਕੇ ਹੀ ਆਪਣੀ ਲਾਈਫ ਦਾ ਕਿੱਦਾਂ ਇੰਜੋਏ ਕਰਦੇ ਹੋ, ਤੇ ਮੈਨੂੰ ਵੀ ਦੱਸ ਦਿਓ, ਮੈਂ ਵੀ ਉਦਾਂ ਹੀ ਤੁਹਾਡੇ ਵਾਂਗ ਕਰ ਲਾਂਗੀ। ਚੰਗਾ ਜੀ, ਸਾਰਿਆਂ ਨੂੰ ਬਾਏ ਬਾਏ।